ਨਹੀਂ, ਮੈਨੂੰ ਤੇ ਹੈਰਾਨਗੀ ਹੋਈ ਇਸ ਗੱਲ ਦੀ ਕਿ ਤੁਸੀਂ ਆਪ ਚੱਲ ਕੇ ਆਏ ਜੇ ਬੈੱਡ ਤੋਂ ਉੱਤਰ ਕੇ ਤੇ ਮੇਰੇ ਕੋਲ ਪੁੱਛਣ ਡਏ ਜੇ, ਚੰਨ ਤੇਰਾ ਕੀ ਹਾਲ ਹੈ? ਵਾਹ ਬਈ ਵਾਹ।
ਹਮੇਸ਼ਾ ਤੁਹਾਡੇ ਚਰਨਾਂ 'ਚ ਲੱਗੇ ਰਹੀਏ ਤੇ ਸਾਡਾ ਪਰਿਵਾਰ ਇਦਾਂ ਹੀ ਹੱਸਦਾ ਖੇਡਦਾ ਰਹੇ।
ਇਹ ਕੋਈ ਨਜਾਇਜ਼ ਕੋਈ ਮੇਰੇ ਨਾਲ ਕਰੇ ਨਾ, ਮੈਂ ਉਹਦਾ ਸਿਰ ਵੀ ਪਾੜ ਦਿੰਦੀ ਹੁੰਦੀ। ਕਿੱਡਾ ਚਾਤਰ ਬਣਿਆ ਫਿਰਦਾ ਵਾ, ਇਹ ਤੇ ਚਾਹੁੰਦਾ ਹੀ ਨਹੀਂਗਾ ਕਿ ਇਹ ਫੈਕਟਰੀ ਜਾਣ, ਕੋਈ ਕੰਮ ਕਰਨ, ਅਸੀਂ ਅੱਗੇ ਪਿੱਛੇ ਦੇ ਪੂੰਛ ਹਿਲਾਉਂਦੇ ਫਿਰੀਏ।
ਬਚਪਨ ਤੋਂ ਲੈ ਕੇ ਹੁਣ ਤੱਕ ਕੰਮ ਹੀ ਕਰਦੇ ਆਉਂਦੇ ਜੇ, ਮੈਨੂੰ ਵੀ ਕੰਮ ਤੇ ਜਾ ਲੈਣ ਦਿਆ ਕਰੋ ਵੀਰ ਜੀ।
ਅੱਛਾ, ਕੰਮ ਹੈ ਤੈਨੂੰ ਕੋਈ? ਹਾਂ, ਕੀ ਗੱਲ, ਮਿਲ ਕੇ ਦੱਸੇਗਾ? ਸੁਣੋ।
ਦੱਸੋ।
ਅੱਜ ਨਾ ਸਨੀ ਨੇ ਆਣਾ ਵਾ।
ਤੇ ਫਿਰ ਕੀ ਆ, ਆ ਲੈਣ ਦੇ, ਇੱਧਰ ਵੀ ਤਿਆਰ ਹੀ ਆ।
ਲੈ, ਤਿਆਰ ਤਾਂ ਤੁਸੀਂ ਰੋਜ਼ ਹੀ ਹੁੰਦੇ ਨੇ। ਅੱਜ ਜਾ ਕੇ ਨਾ ਪਨੀਰ ਫੜ ਕੇ ਲਿਆਓ।
ਅੱਛਾ, ਅੱਜ ਪਨੀਰ ਮਿਲੂਗਾ ਖਾਣ ਨੂੰ।
ਅੱਛਾ, ਅੱਗੇ ਜਿਵੇਂ ਤੁਹਾਨੂੰ ਪਨੀਰ ਨਹੀਂ ਖਾਣ ਨੂੰ ਮਿਲਿਆ, ਵੀ ਜਾ ਕੇ ਨਾ ਪਨੀਰ ਫੜ ਕੇ ਲਿਆਓ।
ਆਹੋ ਯਾਰ, ਚੱਲਿਆ ਵਾਂ।
ਜਾਓ ਜਾਓ, ਜਲਦੀ ਜਾਓ, ਮੈਨੂੰ ਹੋਰ ਕੰਮ ਹੀ ਬਥੇਰੇ ਹੈਗੇ।
ਤੂੰ ਤੇ ਯਾਰ ਐਵੇਂ ਕਾਹਲੀ ਪੈ ਜੰਨੀ ਆ, ਤੈਨੂੰ ਕਿੰਨੀ ਵਾਰੀ ਕਿਹਾ ਮੈਨੂੰ ਵੀ ਕੰਮ ਕਹਿ ਦਿਆ ਕਰ, ਮੈਂ ਘਰ ਵਿਹਲਾ ਹੀ ਬੈਠਾ ਵਾਂ।
ਆਹੋ, ਤੁਸੀਂ ਕਰਨੇ ਜਿਹੜੇ ਕੰਮ, ਸੱਤਾਂ ਚੁੱਲ੍ਹਿਆਂ ਦੀ ਸਵਾਹ। ਕੋਈ ਕੰਮ ਕਹਿ ਦੋ, ਗਲਾਸ ਇੱਧਰ ਦਾ ਇੱਧਰ ਰੱਖ ਕੇ ਤੁਸੀਂ ਕਰਦੇ ਨਹੀਂਗੇ। ਭਰਾ ਤੁਹਾਨੂੰ ਕਵੇ, ਤੁਸੀਂ ਉਸੇ ਟਾਈਮ ਤੁਸੀਂ ਕੰਮ ਕਰਦੇ ਹੈਗੇ ਜੇ। ਮੇਰਾ ਕੰਮ ਕਰਕੇ ਤੁਸੀਂ ਖੁਸ਼ ਨਹੀਂ ਹੈਗੇ। ਜਾ ਕੇ ਨਾ ਪਨੀਰ ਲੈ ਕੇ ਆਓ।
ਉਹ ਤੇਰੀ, ਚੇਤਾ ਹੀ ਕਰਾਤਾ ਈ, ਮੈਂ ਤੇ ਭਾਜੀ ਨੂੰ ਕੱਲ ਕੰਮ ਬਾਰੇ ਕਿਹਾ ਸੀ, ਫੈਕਟਰੀ ਜਾਣ ਬਾਰੇ। ਕਿੱਥੇ ਭਾਜੀ, ਕਿੱਥੇ ਆ?
ਗੁਰਦੁਆਰੇ ਗਏ ਭਾਜੀ।
ਚੱਲ ਠੀਕ ਆ, ਮੈਂ ਫਿਰ ਪਨੀਰ ਲੈ ਕੇ ਆਉਣਾ ਵਾਂ ਤੇ ਮੈਨੂੰ ਚੇਤਾ ਕਰਾਈਂ, ਮੈਂ ਭਾਜੀ ਨਾਲ ਇੱਕ ਗੱਲ ਬੜੀ ਜ਼ਰੂਰੀ ਕਰਨੀ ਆ।
ਆਹੋ, ਜਾਓ ਤੁਸੀਂ ਜਲਦੀ ਜਾ ਕੇ ਪਨੀਰ ਲੈ ਕੇ ਆਓ। ਫਟਾਫਟ ਕਰ ਲਾਂ ਮੈਂ ਕੰਮ, ਭਰਾ ਨੇ ਆਣਾ ਮੇਰੇ।
ਜਤਿੰਦਰ, ਚਰਨਜੀਤ, ਕਿੱਥੇ ਗਿਆ ਜਤਿੰਦਰ?
ਹਾਂਜੀ ਭਾਜੀ, ਕੋਈ ਕੰਮ ਸੀ?
ਨਹੀਂ ਨਹੀਂ, ਵੈਸੇ ਪੁੱਛਣ ਡਿਆ।
ਨਹੀਂ, ਉਹ ਬਾਜ਼ਾਰ ਗਏ ਨੇ।
ਅੱਛਾ, ਪਾਣੀ ਦੇਈਂ ਥੋੜਾ ਜਿਹਾ। ਤੇ ਉਹ ਮੇਰੀ ਗੱਲ ਸੁਣੋ, ਰੋਟੀ ਆ ਨਾ ਜਲਦੀ ਬਣਾ ਦਿਓ, ਮੈਂ ਜਲਦੀ ਜਾਣਾ ਵਾ।
ਠੀਕ ਹੈ, ਬਣਾ ਦਿੰਦੀ ਹਾਂ।
ਹਾਂ, ਤੇ ਥੋੜੇ ਫੁਲਕੇ ਵੱਧ ਪਾ ਦਿਓ, ਮੇਰੇ ਨਾਲ ਨਾ ਕਿਸੇ ਹੋਰ ਨੇ ਵੀ ਖਾਣੀ ਸੀ ਰੋਟੀ ਦੁਪਹਿਰੇ।
ਠੀਕ ਹੈ, ਬਣਾ ਦਿੰਦੀ ਹਾਂ।
ਰੋਟੀ ਬਣਾ ਕੇ ਨਾ ਮੈਨੂੰ ਆਵਾਜ਼ ਦੇ ਦਿਓ, ਮੈਂ ਨਾ ਇੱਕ ਫੋਨ ਕਾਲ ਕਰਨੀ ਸੀ, ਮੈਂ ਕਰਕੇ ਆਉਣਾ ਉੱਪਰ। ਠੀਕ ਹੈ?
ਠੀਕ ਹੈ।
ਵੇਖ ਹਾਂ ਕਿੱਦਾਂ ਹੁਕਮ ਚਲਾਉਂਦਾ ਮਹਾਰਾਜ। ਆਖੇ ਹੋਰ ਕਿਸੇ ਦੀ ਰੋਟੀ ਬਣਾ ਦੇ, ਨਾਲ ਮੇਰੀ ਵੀ ਬਣਾ ਦੇ। ਭਲਾ ਇਹਨੇ ਕਿੰਨੇ ਰੋਟੀਆਂ ਬਣਾਉਣੀਆਂ ਹੋਰ? ਇਹ ਆਂਦੇ ਨਾ, ਇਹਨਾਂ ਨੂੰ ਪੁੱਛਦੀ ਹਾਂ। ਪਰ ਇਹ ਤੇ ਫੈਕਟਰੀ ਨਹੀਂ ਜਾਂਦੇ, ਇਹਨਾਂ ਨੂੰ ਪੁੱਛਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਨਾਲੇ ਇਹਨੇ ਰੋਟੀਆਂ ਕਿਹਦੀਆਂ ਬਣਾਉਣੀਆਂ ਨੇ? ਮੈਨੂੰ ਤਾਂ ਸ਼ੱਕ ਜਿਹਾ ਹੋਈ ਜਾਂਦਿਆ। ਚਲੋ ਕੋਈ ਨਹੀਂ, ਇਹ ਗੱਲ ਦਾ ਨਾ ਮੈਂ ਆਪ ਹੀ ਪਤਾ ਲਾਉਂਦੀ ਹਾਂ। ਫਿਰ ਪੁੱਛਦੀ ਹਾਂ।
ਆ ਲੈ ਯਾਰ ਪਨੀਰ।
ਗੱਲ ਸੁਣੋ।
ਦੱਸੋ।
ਭਾਜੀ ਕਹਿੰਦੇ ਮੇਰੀ ਰੋਟੀਆਂ ਵੱਧ ਪੈਕ ਕਰ ਦੇ। ਭਲਾ ਇਹਨਾਂ ਨੇ ਕਿਹਦੇ ਰੋਟੀ ਖਾਣੀ ਹੈ?
ਅੱਛਾ, ਭਾਜੀ ਆ ਗਏ ਆ? ਕਿੱਥੇ ਆ? ਮੈਨੂੰ ਬੜਾ ਜ਼ਰੂਰੀ ਕੰਮ ਉਹਨਾਂ ਨਾਲ।
ਆਹੇ ਗਏ, ਉੱਪਰ ਛੱਤ ਤੇ ਗਏ ਨੇ।
ਛੱਤ ਤੇ ਆ? ਕੀ ਕਰਦੇ ਪਏ ਆ?
ਹਾਂਜੀ। ਮੈਨੂੰ ਨਹੀਂ ਪਤਾ ਕੀ ਕਰਦੇ।
ਮੈਂ ਹੁਣੇ ਉਹਨਾਂ ਨੂੰ ਮਿਲ ਕੇ ਆਉਣਾ।
ਮੈਨੂੰ ਲੱਗਦਾ ਕਿਸੇ ਨਾਲ ਗੱਲ ਕਰਨ ਤੇ ਮੈਨੂੰ ਸ਼ੱਕ ਜਿਹਾ ਹੋਣ ਡਿਆ। ਮੇਰੀ ਗੱਲ ਤੇ ਸੁਣੋ, ਤੁਹਾਨੂੰ ਪਤਾ ਭਾਜੀ ਨੇ ਕਿਹਦੇ ਨਾਲ ਰੋਟੀ ਖਾਣੀ ਹੈ?
ਉਹ ਯਾਰ ਆਇਆ ਹੋਊਗਾ ਫੈਕਟਰੀ ਕੋਈ, ਮੈਨੂੰ ਕੀ ਪਤਾ। ਕੋਈ ਸੱਦਿਆ ਹੋਊਗਾ ਉਹਨਾਂ ਨੇ ਕਿਸੇ ਨੂੰ ਲੰਚ ਤੇ।
ਹੈ, ਜੇ ਲੰਚ ਦੀ ਗੱਲ ਹੈ ਤਾਂ ਬਾਹਰੋਂ ਵੀ ਤੇ ਲੰਚ ਪੈਕ ਕਰਵਾ ਸਕਦੇ ਨੇ।
ਯਾਰ ਤੈਨੂੰ ਪਤਾ ਤਾਂ ਹੈਗਾ ਭਾਜੀ ਨੂੰ ਬਾਹਰ ਦਾ ਖਾਣਾ ਪਸੰਦ ਨਹੀਂ ਆ। ਉਹਨਾਂ ਨੇ ਤੈਨੂੰ ਤਾਂ ਹੀ ਕਿਹਾ ਵਾ। ਤੂੰ ਐਵੇਂ ਨਾ ਟੈਨਸ਼ਨ ਲਿਆ ਕਰ, ਤੂੰ ਬਣਾ ਰੋਟੀ, ਮੈਂ ਭਾਜੀ ਨੂੰ ਮਿਲ ਕੇ ਆਉਣਾ ਵਾ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਪਹੁੰਚ ਜਾਏਗਾ, ਪਹੁੰਚ ਜਾਏਗਾ ਮਾਲ ਸਾਰਾ। ਹਾਂ ਨਹੀਂ, ਕੋਈ ਚੱਕਰ ਹੀ ਨਹੀਂ ਆ। ਆ ਵਿੱਚੋਂ ਤੁਹਾਨੂੰ ਪਤਾ ਲੇਬਰ ਦਾ ਥੋੜ੍ਹਾ ਬਹੁਤਾ ਹੋ ਜਾਂਦਾ। ਨਹੀਂ ਫਿਰ ਦੇਖਣਾ ਪੈਂਦਾ ਨਾ ਫਿਰ ਲੇਬਰ ਦਾ, ਜੇ ਪ੍ਰੋਬਲਮ ਜੇ ਕਿਸੇ ਨੂੰ ਘਰ 'ਚ ਪੈ ਗਈ ਆ ਤੇ ਫਿਰ ਆਪਾਂ ਨੂੰ ਥੋੜ੍ਹੀ ਬਹੁਤੀ ਐਡਜਸਟਮੈਂਟ ਕਰਨੀ ਪੈਣੀ ਨਾ। ਨਹੀਂ ਕੋਈ ਚੱਕਰ ਨਹੀਂ, ਮੈਂ ਬਾਕੀਆਂ ਦੇ ਫਿਰ ਓਵਰ ਟਾਈਮ ਲਵਾ ਤਾ ਨਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਠੀਕ ਆ ਜੀ। ਹਾਂਜੀ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਭਾਜੀ, ਤੁਸੀਂ ਕੀ ਕਰਨ ਦੇ ਇੰਨੀ ਧੁੱਪੇ?
ਹਾਂਜੀ।
ਇੰਨੀ ਧੁੱਪ ਆ ਉੱਪਰ।
ਚਲੋ ਮੈਂ ਕਰਦਾ ਜੀ, ਠੀਕ ਠੀਕ ਜੀ।
ਤੁਸੀਂ ਭਾਜੀ ਉੱਪਰ ਕੀ ਕਰਨ ਦੇ ਇੰਨੀ ਧੁੱਪੇ?
ਉਹ ਯਾਰ ਥੱਲੇ ਨੈਟਵਰਕ ਨਹੀਂ ਆਉਣ ਡਿਆ, ਕਾਲ ਕਰਨੀ ਸੀ ਜ਼ਰੂਰੀ, ਤੇ ਮੈਂ ਕਿਹਾ ਚੱਲ ਉੱਪਰ ਜਾ ਕੇ ਕਰ ਆਉਂਦੇ ਹਾਂ।
ਸਹੀ ਗੱਲ ਆ, ਥੱਲੇ ਨੈਟਵਰਕ ਨਹੀਂ ਹੁੰਦਾ। ਤੁਸੀਂ ਕਹੋ ਹਾਂ ਉਹਨਾਂ ਨੂੰ ਨੈਟ ਵਾਲਿਆਂ ਨੂੰ, ਮੈਨੂੰ ਵੀ ਉੱਤੇ ਆਣ ਕੇ ਚਲਾਉਣਾ ਪੈਂਦਾ ਵਾ ਧੁੱਪੇ।
ਅੱਛਾ, ਚੱਲ ਕੋਈ ਨਹੀਂ, ਕਰਦਾ ਫੋਨ ਉਹਨਾਂ ਨੂੰ, ਕਰਵਾਉਣਾ ਸਹੀ। ਹੋਰ ਦੱਸ, ਤੂੰ ਮੈਨੂੰ ਕਾਹਤੋਂ ਲੱਭਣ ਡਿਆ?
ਉਹ ਮੈਂ ਤੁਹਾਨੂੰ ਕੱਲ੍ਹ ਕੰਮ ਕਿਹਾ ਸੀ ਕੋਈ ਬੜਾ ਜ਼ਰੂਰੀ।
ਕੰਮ? ਉਹ ਯਾਰ ਉਹ ਤੇ ਮੈਨੂੰ ਚੇਤਾ ਹੀ ਭੁੱਲ ਗਿਆ।
ਮੈਨੂੰ ਪਹਿਲਾਂ ਪਤਾ ਸੀ ਭਾਜੀ ਤੁਸੀਂ ਮੈਨੂੰ ਲਾਰੇ ਲਾਉਂਦੇ ਜੇ। ਜਾਓ, ਮੈਂ ਨਹੀਂ ਤੁਹਾਡੇ ਨਾਲ ਬੋਲਣਾ।
ਉਹ ਮੈਂ ਮਜ਼ਾਕ ਕਰਨ ਡਿਆ ਤੇਰੇ ਨਾਲ, ਮੈਂ ਕੀਤਾ ਤੇਰੇ ਕੰਮ ਦਾ ਅਰੇਂਜਮੈਂਟ।
ਸੱਚੀ ਭਾਜੀ?
ਹਾਂ ਸੱਚੀ। ਚਲ ਆ ਥੱਲੇ ਕਰ ਚੱਲਦੇ ਆਂ, ਬਾਕੀ ਗੱਲਾਂ ਥੱਲੇ ਕਰਦੇ ਆਂ ਜਾ ਕੇ।
ਠੀਕ ਹੈ ਭਾਜੀ, ਚਲੋ। ਸੁਣਦੀ ਆ, ਭਾਜੀ ਨੇ ਕਰਤਾ ਮੇਰੇ ਵੀ ਕੰਮ ਦਾ ਅਰੇਂਜਮੈਂਟ, ਹੁਣ ਮੈਂ ਵੀ ਕੱਲ ਤੋਂ ਕੰਮ ਤੇ ਜਾਊਂਗਾ।
ਹੈਂ, ਲੈ ਇਹ ਤਾਂ ਵਧੀਆ ਹੋ ਗਿਆ। ਭਾਜੀ ਵਿਚਾਰੇ ਸਾਰੀ ਦਿਹਾੜੀ ਲੱਗੇ ਰਹਿੰਦੇ ਹੈਗੇ, ਨਾਲੇ ਤੁਸੀਂ ਵੀ ਕੰਮ ਤੇ ਜਾਓਗੇ, ਨਾਲੇ ਨਾ ਮੇਰੀ ਵੀ ਹੈਲਪ ਹੋ ਜੂਗੀ ਥੋੜੀ ਜਿਹੀ।
ਲੈ, ਤੇਰੀ ਕਾਹਦੀ ਹੈਲਪ ਹੋ ਜੂਗੀ?
ਲੈ ਸਾਰੀ ਦਿਹਾੜੀ ਕਦੀ ਪਾਣੀ ਪਾਣੀ ਲਿਆ, ਕਦੀ ਸ਼ਰਬਤ ਲਿਆ, ਕਦੀ ਆਹ ਬਣਾ, ਕਦੀ ਰੋਟੀ ਬਣਾ, ਸਾਰੀ ਦਿਹਾੜੀ ਤੇ ਮੈਂ ਆਹ ਕਰਦੀ ਰਹਿੰਦੀ ਹਾਂ। ਸਾਰੀ ਦਿਹਾੜੀ ਤੇ ਮੈਨੂੰ ਕੰਮ ਲਾਈ ਰੱਖਦੇ ਜੇ।
ਸਹੀ ਕਿਹਾ ਤੂੰ ਚਰਨਜੀਤ, ਤੈਨੂੰ ਨਾ ਥੋੜਾ ਆਰਾਮ ਮਿਲ ਜਾਊਗਾ।
ਉਹ ਭਾਜੀ, ਹੁਣ ਤੁਸੀਂ ਵੀ ਇਹਦੇ ਨਾਲ ਰਲ ਗਏ ਜੇ, ਉਹ ਤੇ ਇਦਾਂ ਦੀ ਹੈਗੀ ਆ।
ਚੱਲ ਕਰ ਦੋ, ਹੋ ਗਈ ਪੈਕ ਰੋਟੀ?
ਹਾਂਜੀ, ਬਣਾਉਣੀ ਪਈ ਆ।
ਉਹ ਜਾਓ ਭਾਜੀ।
ਕੋਈ ਗੱਲ ਨਹੀਂ, ਹਾਸੇ ਮਜ਼ਾਕ ਚੱਲਦੇ ਰਹਿੰਦੇ ਆ।
ਅੱਜ ਭੈਣ ਨੂੰ ਜਾ ਕੇ ਮਿਲਿਆ ਵਾਂ ਜੀ।
ਆਹੋ ਚੱਲ ਚੰਗਾ ਕੀਤਾ, ਨਾਲੇ ਇਹਨਾਂ ਨੂੰ ਦਿਲ ਲਗਾ ਦੂਗਾ।
ਡੈਡੀ ਠੀਕ ਆ?
ਡੈਡੀ ਹਾਂ, ਅੱਗੇ ਨਾਲੋਂ ਫਰਕ ਹੈ ਜੀ।
ਦਿਖਾਇਆ ਕਿਤੇ ਹੋਰ ਆਪਣੀ ਭਾਜੀ?
ਨਹੀਂ, ਉਹੀ ਦਵਾਈ ਉਹਦੇ ਕੋਲ ਹੀ ਚੱਲਦੀ ਪਈ ਹੈ ਹਲੇ।
ਲੈ ਆਣਾ ਹੀ ਮੰਮੀ, ਲੈ ਆਉਣੀ ਆ।
ਮੰਮੀ ਬਸ ਮੈਂ ਜਲਦੀ ਜਲਦੀ ਜਾ ਗਿਆ, ਮੈਂ ਕਿਹਾ ਚੱਲ ਫੇਰ ਲੈ ਆਉਂਗਾ, ਕੋਈ ਚੱਕਰ।
ਯਾਰ ਮੰਮੀ ਮਿਲ ਜਾਂਦੇ ਜਾਨ ਖੁਸ਼ ਹੋਈ।
ਚਲੋ ਕੋਈ ਨਹੀਂ, ਫੇਰ ਮਾਰਾਂਗੇ ਗੇੜਾ।
ਚੱਲ ਫੇਰ ਲੈ ਆਇਓ ਹਨਾ।
ਹਾਂਜੀ ਹਾਂਜੀ।
ਮੈਂ ਤਾਂ ਇਹਨਾਂ ਨੂੰ ਕਹਿੰਦਾ ਰਹਿੰਦਾ ਵੀ ਸਾਡੇ ਅੰਮ੍ਰਿਤਸਰ ਬੜੇ ਵਧੀਆ ਡਾਕਟਰ ਹੈਗੇ ਆ, ਤੇ ਜੇ ਨਹੀਂ ਫਰਕ ਪੈਂਦਾ ਇੱਥੇ ਲੈ ਆਓ।
ਬਸ ਹੁਣ ਉਹਦੀ ਦਵਾਈ ਹੁਣ ਦੇਖੋ ਲਿੱਤੀ ਹੋਈ ਆ ਹਫ਼ਤੇ ਦੀ, ਹੁਣ ਹਫ਼ਤੇ ਬਾਅਦ ਦਵਾਈ ਖਤਮ ਹੁੰਦੀ ਹੈ, ਫਿਰ ਦੇਖ ਲੈਂਦੇ ਚੇਂਜ ਕਰਕੇ, ਜੇ ਫਰਕ ਪੈ ਗਿਆ ਤਾਂ। ਵੈਸੇ ਤਾਂ ਅੱਗੇ ਨਾਲੋਂ ਇੰਪਰੂਵਮੈਂਟ ਹੈ, ਅੱਗੇ ਨਾਲੋਂ ਫਰਕ ਹੈ। ਹਾਂਜੀ।
ਚਲੋ ਵਧੀਆ, ਹੋਰ ਸਟੱਡੀ ਕਿੱਦਾਂ ਚੱਲਦੀ?
ਸਟੱਡੀ ਬਸ ਚੱਲੀ ਜਾਂਦੀ ਹੈ, ਲਾਈ ਜਾਂਦੇ ਧੱਕਾ।
ਚਲੋ ਵਧੀਆ।
ਹਾਂਜੀ।
ਬੜੇ ਚਿਰਾਂ ਬਾਅਦ ਆਇਆ। ਕੀ ਗੱਲ, ਯਾਦ ਨਹੀਂ ਆਉਂਦੀ ਭੈਣ?
ਬਸ ਭਾਜੀ ਟਾਈਮ ਹੀ ਨਹੀਂ ਮਿਲਦਾ, ਕਈ ਵਾਰੀ ਡੈਡੀ ਵੱਲੋਂ ਹੋਈਦਾ ਬਿਜੀ।
ਚੱਲ ਜਾ ਜਾ, ਬਣਾ ਰੋਟੀ ਬਣਾ।
ਰੋਟੀ ਤੇ ਮੈਂ ਬਣਾ ਕੇ ਆਈ ਆ।
ਤੇ ਉਹ ਭਾਜੀ ਦਾ ਟਿਫਨ ਪੈਕ ਕਰਤਾ?
ਹਾਂ, ਕਰਤਾ।
ਚੱਲ ਮੈਂ ਫੈਕਟਰੀ ਟਿਫਨ ਫੜਾਵਾਂ ਤੇ ਨਾਲ ਨਾ ਕੰਮ ਵੇਖ ਆਵਾਂ, ਭਾਜੀ ਨੇ ਮੈਨੂੰ ਅੱਜ ਬੁਲਾਇਆ ਸੀ ਨਾ ਫੈਕਟਰੀ।
ਤੁਸੀਂ ਅੱਜ ਰਹਿਣ ਦੋ ਹਾਂ, ਅੱਜ ਨਾ ਜਾਓ ਹਾਂ।
ਅੱਜ ਮਸਾਂ ਮਸਾਂ ਤੇ ਭਾਜੀ ਮੰਨੇ ਆ। ਠੀਕ ਆ, ਮੈਂ ਚੱਲਦਾ ਫਿਰ।
ਚਲੋ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਚੱਲ ਫਿਰ ਮੈਂ ਫੈਕਟਰੀ ਹੋ ਕੇ ਉਹਨਾਂ ਤੇ ਨਾਲ ਭਾਜੀ ਨੂੰ ਰੋਟੀ ਫੜਾਵਾਂ। ਸਨੀ, ਮੈਂ ਬੜਾ ਇੱਕ ਜ਼ਰੂਰੀ ਕੰਮ ਜਾਣਾ ਸੀ, ਭਾਜੀ ਮਸਾਂ ਮਸਾਂ ਮੰਨੇ ਆ, ਤੇ ਮੈਂ ਹੁਣੇ ਗਿਆ ਤੇ ਹੁਣੇ ਆਇਆ।
ਕੋਈ ਗੱਲ ਨਹੀਂ ਭਾਜੀ, ਤੁਸੀਂ ਬੇਫਿਕਰ ਹੋ ਕੇ ਜਾਓ, ਕੋਈ ਦਿੱਕਤ ਨਹੀਂ।
ਗੁੱਸਾ ਨਾ ਕਰਿਓ।
ਉਹ ਭਾਜੀ ਯਾਰ ਘਰ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਭਾਜੀ, ਘਰ ਦੀ ਗੱਲ ਹੈ ਕੋਈ।
ਤੇ ਤੁਸੀਂ ਭੈਣ ਭਰਾ ਗੱਲਾਂ ਕਰੋ ਤੇ ਮੈਂ ਹੁਣੇ ਗਿਆ ਤੇ ਹੁਣੇ ਆਇਆ। ਠੀਕ ਹੈ, ਫਿਰ ਮਿਲਦਾ ਮੈਂ।
ਠੀਕ ਹੈ ਜੀ, ਠੀਕ ਹੈ।
ਓਕੇ।
ਹੋਰ ਸੁਣਾ।
ਬਸ ਠੀਕ ਹੈ ਦੀਦੀ, ਤੁਸੀਂ ਦੱਸੋ।
ਮੰਮੀ ਦਾ ਕੀ ਹਾਲ ਆ?
ਮੰਮੀ ਠੀਕ ਹੈ ਜੀ।
ਕਹਿੰਦੇ ਸੀ ਨਾ ਦਵਾਈ ਲੈਣ ਜਾਣੀ।
ਹਾਂ, ਉਹ ਡਾਕਟਰ ਚੇਂਜ ਕੀਤਾ ਜੀ, ਤੇ ਹੁਣ 2-3 ਦਿਨ ਹੋਏ ਦਵਾਈ ਦਿੱਤੀ ਆ, ਹੁਣ ਹਫ਼ਤੇ ਦੀ ਦਿੱਤੀ ਆ ਉਹਨੇ, ਤੇ ਹੁਣ ਦੇਖਦੇ ਹਾਂ ਕੀ ਬਣਦਾ।
ਅੱਛਾ, ਤੂੰ ਕੱਲ੍ਹ ਦੇ ਬੜੇ ਫੋਨ ਕਰਨ ਡਿਆ ਹਾਂ, ਤੂੰ ਕਹਿੰਦਾ ਮੈਂ ਮਿਲ ਕੇ ਦੱਸਾਂਗਾ।
ਉਹ ਮੈਨੂੰ ਤੁਹਾਡੇ ਨਾਲ ਕੰਮ ਸੀ ਕੋਈ।
ਨਾ ਦੱਸ ਹੁਣ ਕੀ ਗੱਲ ਆ?
ਪੈਸੇ ਦੀ ਲੋੜ ਸੀ ਜੀ।
ਲੈ, ਐਡੀ ਕਾਹਦੀ ਲੋੜ ਪੈ ਗਈ ਤੈਨੂੰ ਪੈਸਿਆਂ ਦੀ?
ਉਹ ਜਾਣਾ ਸੀ ਕਿਤੇ ਘੁੰਮਣ।
ਲੈ, ਜੇ ਤੈਨੂੰ ਪੈਸਿਆਂ ਦੀ ਲੋੜ ਹੈ ਤੇ ਡੈਡੀ ਕੋਲ ਮੰਗ ਲਾ।
ਤੁਹਾਨੂੰ ਪਤਾ ਡੈਡੀ ਤਬੀਅਤ ਕਿੱਦਾਂ ਚੱਲਦੀ ਹੈ ਜੀ, ਉਹਨੇ ਦੁਕਾਨ ਕਦੀ ਖੋਲ੍ਹਦੇ ਕਦੇ ਨਹੀਂ ਖੋਲ੍ਹਦੇ, ਇਸ ਕਰਕੇ।
ਤੂੰ ਜਾਣਾ ਕਿੱਥੇ ਆ?
ਅਸੀਂ ਸਾਰੇ ਦੋਸਤਾਂ ਨੇ ਆਪਸ 'ਚ ਸ਼ਰਤ ਲਾਈ ਸੀ ਕਿ ਆਪਾਂ ਘੁੰਮਣ ਚੱਲਾਂਗੇ, ਕੋਈ 20,000 ਪਾ ਰਿਹਾ, ਕੋਈ 15,000 ਪਾ ਰਿਹਾ, ਮੈਂ ਸਿਰਫ 10,000 ਪਾਣੇ। ਮੈਨੂੰ ਬਸ ਹੁਣ 10,000 ਰੁਪਏ ਚਾਹੀਦੇ, ਕਿਵੇਂ ਨਾ ਕਿਵੇਂ ਕਰਕੇ ਮੈਨੂੰ ਕਰਕੇ ਦਿਓ।
ਲੈ, ਐਡਾ ਕਿਹੜਾ ਚੈਲੰਜ ਹੈਗਾ ਜਿਹੜਾ ਤੂੰ ਕਰਨਾ ਵਾ?
ਅਸੀਂ ਸਾਰਿਆਂ ਨੇ ਲਾਈ ਸੀ, ਸ਼ਰਤ ਲਾਈ ਸੀ, ਹੁਣ ਆਪਾਂ ਸਾਰੇ ਮਿਲ ਕੇ ਪਲਾਨ ਬਣਿਆ ਹੋਇਆ, ਹੁਣ ਮੇਰਾ ਰਹਿ ਜਾਣਾ ਸਭ, ਬਾਕੀ ਸਾਰੇ ਚੱਲੇ ਨੇ।
ਚੈਲੰਜ ਨਹੀਂ ਜਿਹੜਾ ਜ਼ਰੂਰੀ ਹੁੰਦੇ।
ਤੁਸੀਂ ਹੁਣ ਐਤਕੀ ਕਰ ਦਿਓ, ਮੇਰੀ ਗੱਲ ਸੁਣੋ, ਐਤਕੀ ਤੁਸੀਂ ਮੈਨੂੰ 10,000 ਕਰ ਦਿਓ, ਬਾਕੀ ਅੱਗੇ ਤੋਂ ਤੁਸੀਂ ਜਿਵੇਂ ਕਹੋਗੇ ਮੈਂ ਉੱਦਾਂ ਕਰੂੰ।
ਨਾਲੇ ਆਪਣੀ ਵੇਖ ਸਨੀ, ਆਪਣੀ ਚਾਦਰ ਵੇਖ ਕੇ ਨਾ ਪੈਰ ਪਸਾਰਨੇ ਚਾਹੀਦੇ।
ਪਰ ਹੁਣ ਮੈਂ ਜਾਣਾ ਦੀਦੀ, ਮੈਂ ਦੱਸੋ ਕੀ ਕਰਾਂ, ਮੈਨੂੰ ਜ਼ਰੂਰੀ ਚਾਹੀਦੇ ਨੇ।
ਤੂੰ ਤੇ ਮੇਰੀ ਗੱਲ ਸੁਣਦਾ ਹੀ ਨਹੀਂਗਾ। ਨਾਲੇ ਮੇਰੇ ਇਹੋ ਜਿਹੇ ਹਾਲਾਤ ਨਹੀਂ ਹੈਗੇ, ਤੈਨੂੰ ਪਤਾ ਹੀ ਹੈਗਾ ਵਾ ਤੇਰਾ ਜੀਜਾ ਕਿਵੇਂ ਦਾ ਹੈਗਾ ਵਾ।
ਤੁਸੀਂ ਕਹੋਗੇ ਤਾਂ ਹੋ ਜਾਣੇ ਆ, ਅਰੇਂਜ ਹੋ ਜਾਣਾ, ਕਰਕੇ ਦਿਓ।
ਸਾਰਾ ਕੁਛ ਭਰਾ ਦੇ ਹੱਥ ਵੱਸ ਹੈਗਾ ਈ।
ਤੇ ਤੁਸੀਂ ਕਹੋਗੇ ਤਾਂ ਉਹਨਾਂ ਨੇ ਆਪੇ ਭਾਈ ਨਾਲ ਗੱਲ ਕਰ ਲੈਣੀ ਆ।
ਮੈਂ ਦੱਸ ਕੀ ਕਰਾਂ? ਅਸੀਂ ਤੇ ਆਪ ਵੇਖ 2000 5000 ਉਹਦੇ ਕੋਲ ਮੰਗ ਕੇ ਲੈਂਦੇ ਆ, ਅਸੀਂ ਤੈਨੂੰ ਕਿਵੇਂ ਪੈਸੇ ਦੇ ਦਾਂਗੇ?
ਚਲੋ ਐਤਕੀ ਕਰ।
ਸਨੀ ਵੇਖ, ਮੈਂ 1000 2000 ਤੈਨੂੰ ਦੇ ਸਕਦੀ ਹਾਂ, 10,000 ਨਹੀਂ ਮੈਂ ਤੈਨੂੰ ਦੇ ਸਕਦੀ ਹੈਗੀ।
ਨਾਲੇ ਵੇਖ, ਅਸੀਂ ਤੇ ਆਪ ਗੁਜ਼ਾਰਾ ਕਰਦੇ ਆ, 1000 2000 ਲੈ ਕੇ ਉਹਨਾਂ ਕੋਲ ਗੁਜ਼ਾਰਾ ਕਰੀਦਾ ਵਾ।
ਤੇ ਤੁਹਾਨੂੰ ਥੋੜੀ ਮੰਗਣ ਲਈ ਕਹਿ ਰਿਹਾ, ਤੁਸੀਂ ਭਾਜੀ ਨੂੰ ਕਹੋ, ਆਪੇ ਭਰਾ ਕੋਲੋਂ ਮੰਗ ਕੇ ਦੇਣਗੇ ਤੁਹਾਨੂੰ।
10,000 ਥੋੜੀ ਉਹਨਾਂ ਨੂੰ ਦੇ ਦੇਣਾ, 1000 2000 ਮੇਰੇ ਕੋਲ ਆ ਤੇ 2000 ਉਹਨਾਂ ਕੋਲ ਕਰਕੇ ਤੈਨੂੰ 5000 ਦੇ ਦੇਣੇ
ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਦੀਦੀ, ਉਹਦੇ ਭਰਾ ਕੋਲ ਪੈਸਾ ਥੋੜਾ, ਦੱਸੋ।
ਆ। ਇਹੀ ਗੱਲ ਦਾ ਤੇ ਭਰਾਵਾ ਰੋਣਾ ਹੀ, ਸਾਰਾ ਹੱਥ ਵੱਸ ਹੈਗਾ ਭਰਾ ਦੇ, ਅਸੀਂ ਤੇ ਕੁਛ ਨਹੀਂ ਕਰ ਸਕਦੇ ਹੈਗੇ।
ਤੇ ਭਰਾ ਦੇ ਹੱਥ ਵੱਤ ਪੈਸਾ ਆਇਆ ਤਾਂ ਭਰਾ ਤਾਂ ਭਰਾ ਦੇ ਹੱਥ 'ਚ ਨਾ, ਭਰਾ ਆਪੇ ਲਊਗਾ ਭਰਾ ਕੋਲੋਂ। ਮੈਨੂੰ ਪਤਾ ਕਿੱਦਾਂ ਭਰਾ, ਮੈਨੂੰ ਪਤਾ ਹੈ, ਉਹਨੂੰ ਕਿਸੇ ਗੱਲ ਤੋਂ ਥੋੜੀ ਜਿਹੀ ਵੀ ਉਹ ਮਨਾ ਨਹੀਂ ਕਰ ਸਕਦੇ ਉਹਨੂੰ। ਤੁਸੀਂ ਇੱਕ ਵਾਰੀ ਕਹਿ ਕੇ ਤਾਂ ਦੇਖੋ।
ਤੂੰ ਬੜਾ ਗਿਆਨ ਇਕੱਠਾ ਕਰੀ ਫਿਰਦਾ, ਨਾਲੇ ਮੈਨੂੰ ਪਤਾ ਮੇਰੇ ਘਰ ਦਾ, ਤੈਨੂੰ ਕੀ ਪਤਾ ਹੋਵੇ।
ਦੀਦੀ, ਤੁਹਾਨੂੰ ਘੱਟ ਪਤਾ, ਮੈਨੂੰ ਵੱਧ ਪਤਾ ਹੈ। ਤੁਸੀਂ ਮੰਗ ਕੇ ਦੇਖੋ, ਕੋਈ ਸ਼ਰਤ ਲਾਓ, ਜੇ ਤੁਹਾਨੂੰ 10 ਦਾ 10 ਨਾ ਮਿਲੇ, 10 ਦਾ 9 ਨਹੀਂ ਮਿਲੂਗਾ, 10 ਦਾ 11 ਮਿਲੂਗਾ। ਤੁਸੀਂ ਇੱਕ ਵਾਰੀ ਮੰਗ ਕੇ ਦੇਖੋ, ਮੇਰੇ ਕਹੇ ਤੇ ਇੱਕ ਵਾਰੀ ਮੰਗ ਕੇ ਦੇਖੋ, ਤੁਹਾਨੂੰ ਆਪੇ ਪਤਾ ਚੱਲੂ। ਤੁਸੀਂ ਮੰਗੋ ਇੱਕ ਵਾਰੀ, ਮੇਰੇ ਕਹਿਣ ਤੇ ਮੰਗੋ।
ਨਾ ਨਾ, ਤੈਨੂੰ ਨਹੀਂ ਪਤਾ ਸਾਡੇ ਘਰ ਦਾ।
ਇੱਕ ਵਾਰੀ ਤੁਸੀਂ ਮੰਗੋ ਤਾਂ ਸਹੀ ਮੇਰੇ ਕਹਿਣ ਤੇ, 10 ਦਾ 10 ਹੀ ਮਿਲੂਗਾ, ਤੁਸੀਂ ਮੰਗੋ।
ਚੱਲ ਠੀਕ ਆ, ਜੇ ਤੈਨੂੰ ਇੰਨਾ ਹੀ ਵਿਸ਼ਵਾਸ ਹੈਗਾ ਨਾ, ਮੈਂ ਆਂਦੇ ਨਾ ਇਹਨਾਂ ਨੂੰ ਪੁੱਛਦੀ ਹਾਂ ਤੇ ਨਾਲੇ ਗੱਲ ਕਰਕੇ ਵੇਖਦੀ ਹਾਂ।
ਤੁਸੀਂ ਕਰਕੇ ਦੇਖਿਓ, ਮਿਲਣਗੇ।
ਤੂੰ ਇੰਜ ਕਰ, ਰੋਟੀ ਖਾ ਤੇ ਮੈਂ ਰੋਟੀ ਬਣਾ ਕੇ ਲਿਆਂਦੀ ਹਾਂ। ਮੈਂ ਗੱਲ ਕਰਦੀ ਸ਼ਾਮ ਨੂੰ।
ਚਲੋ ਠੀਕ ਹੈ, ਠੀਕ ਹੈ ਜੀ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫੇਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਨਿਊ ਮੈਂਬਰ, ਜਿਨ੍ਹਾਂ ਨੇ ਅੱਜ ਸਾਡੇ ਨਾਲ ਕੰਮ ਕੀਤਾ ਹੈ। ਤੇ ਵੀਡੀਓ ਦੇਖਣ ਤੋਂ ਬਾਅਦ ਜਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਦਾ ਕੰਮ ਕਿੱਦਾਂ ਲੱਗਾ। ਇਹ ਨੇ ਸਾਡੇ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲੇ ਸਾਰੇ ਦਰਸ਼ਕਾਂ ਨੂੰ ਮੇਰੀ। ਮੈਂ ਜੀ ਲੁਧਿਆਣੇ ਤੋਂ ਸਨੀ, ਤੇ ਮੈਂ ਅੱਜ ਫਸਟ ਟਾਈਮ ਮੇਰਾ ਐਕਸਪੀਰੀਅੰਸ ਹੈ, ਮੇਰਾ ਐਕਟ ਹੈ। ਤੁਹਾਨੂੰ ਕਿੱਦਾਂ ਦਾ ਲੱਗਾ, ਤੁਹਾਨੂੰ ਕਿੱਦਾਂ ਮੇਰੀ ਐਕਟਿੰਗ ਲੱਗੀ, ਮੈਨੂੰ ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ। ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਵੀਡੀਓ ਪਸੰਦ ਆਈ ਤੇ ਅਸੀਂ ਇਹਨੂੰ ਹੋਰ ਅੱਗੇ ਵਧਾਈਏ। ਬਸ ਤੁਹਾਡੀਆਂ ਸਾਨੂੰ ਦੁਆਵਾਂ ਚਾਹੀਦੀਆਂ ਨੇ ਕਿ ਸਾਡੀ ਵੀਡੀਓ ਕਿਵੇਂ ਅੱਗੇ ਵਧੇ।
ਹਾਂਜੀ, ਇਹ ਦੇਖੋ ਕਿੰਨੀ ਮਿਹਨਤ ਮਤਲਬ ਕਰਦਾ ਵਾ ਇਨਸਾਨ, ਤੇ ਨਾਲੇ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਭਾਈ ਹੁਣੀ ਸਪੈਸ਼ਲ ਲੁਧਿਆਣੇ ਤੋਂ ਆਏ ਸਾਡੇ ਨਾਲ ਕੰਮ ਕਰਨ ਵਾਸਤੇ, ਤੇ ਇਹਨਾਂ ਨੇ ਰੋਜ਼ ਹੀ ਆਉਣਾ ਵਾ, ਮਤਲਬ ਕਿ ਜਦੋਂ ਵੀ ਇਹਨਾਂ ਦਾ ਸੀਨ ਹੋਏਗਾ, ਇਹ ਰੋਜ਼ ਲੁਧਿਆਣੇ ਤੋਂ ਆਉਣਗੇ। ਤੇ ਪਲੀਜ਼ ਸਪੋਰਟ ਜ਼ਰੂਰ ਕਰਿਓ, ਕਿਉਂਕਿ ਮੈਂ ਹਰ ਵਾਰ ਕਹਿੰਦਾ ਵਾਂ ਕਿ ਜਦੋਂ ਅਸੀਂ ਕਲਾਕਾਰ ਤਾਂ ਹੈਗੇ ਨਹੀਂ ਆ, ਇਹ ਆ ਕਿ ਤੁਹਾਡੇ ਵਰਗੇ ਹੀ ਆ, ਆਮ ਇਨਸਾਨ ਹੀ ਆ। ਕੋਸ਼ਿਸ਼ ਕਰਦੇ ਆ ਤੁਹਾਨੂੰ ਇੰਟਰਟੇਨ ਕਰਨ ਵਾਸਤੇ, ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਬਣਾਉਣ ਵਾਸਤੇ। ਤੇ ਜਿਵੇਂ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਵਾਂ ਕਿ ਜਦ ਅਸੀਂ ਕਿਸੇ ਕਲਾਕਾਰ, ਮੰਨ ਲਓ ਕੋਈ ਵੀ ਸਟੇਜ ਤੇ ਕੰਮ ਕਰਦਾ ਵਾ, ਕੋਈ ਸਿੰਗਿੰਗ ਜਾਂ ਕੁਛ ਵੀ, ਤੇ ਅਕਸਰ ਲੋਕੀ ਕਹਿੰਦੇ ਆ ਵੀ ਕਲੈਪਿੰਗ ਕਰੋ, ਇਹਨੂੰ ਤਾਲੀਆਂ ਮਤਲਬ ਵਜਾਓ, ਇਸ ਕਰਕੇ ਕਿ ਅਗਲੇ ਦੀ ਕਲਾਕਾਰ ਦੀ ਹੌਸਲਾ ਅਫਜ਼ਾਈ ਹੁੰਦੀ ਆ, ਹਨਾ। ਸਾਡੇ ਵਾਸਤੇ ਸਾਡੀ ਹੌਸਲਾ ਅਫਜ਼ਾਈ ਇਹ ਆ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਵਾ। ਨਹੀਂ ਵੀ ਚੰਗਾ ਲੱਗਦਾ ਤਾਂ ਵੀ ਕੋਈ ਚੱਕਰ ਨਹੀਂ ਹੈ, ਤੁਸੀਂ ਸਾਨੂੰ ਸਾਡੀਆਂ ਗਲਤੀਆਂ ਦੱਸ ਸਕਦੇ ਹੋ ਵੀ ਤੁਹਾਡੀ ਆਹ ਗਲਤੀ ਆ। ਅਸੀਂ ਆਉਣ ਵਾਲੀ ਵੀਡੀਓ ਵਿੱਚ ਆਪਣੀ ਗਲਤੀਆਂ ਜ਼ਰੂਰ ਸੁਧਾਰ ਕੇ ਲਿਆਵਾਂਗੇ ਤੇ ਵਧੀਆ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਪਲੀਜ਼ ਇਹਨਾਂ ਬਾਰੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਐਕਟ ਲੱਗਾ ਇਹਨਾਂ ਦਾ।
ਕਿਉਂਕਿ ਅਸੀਂ ਬਹੁਤ ਹਾਰਡ ਵਰਕ ਕਰਦੇ ਹਾਂ, ਮਿਹਨਤ ਕਰਦੇ ਹਾਂ ਤੁਹਾਡੇ ਵਾਸਤੇ ਵੀਡੀਓ ਬਣਾਉਣ ਲਈ, ਤੇ ਪਲੀਜ਼ ਸਪੋਰਟ ਜ਼ਰੂਰ ਕਰਦੇ ਰਿਹਾ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾਇਓ ਤਾਂ ਕਿ ਸਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਲੇ ਦੁਆਲੇ ਨੂੰ ਰੱਖਣਾ ਸਾਫ਼ ਸੁਥਰਾ ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਉਣੇ ਆ। ਰੁੱਖ ਲਗਾਓ, ਜੀਵਨ ਬਚਾਓ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।